ਵੀ ਕੀ ਕੀ ਚੀਜ਼ ਹੈ, ਸਾਰੀਆਂ ਤੁਹਾਨੂੰ ਦਿਖਾਵਾਂਗੇ ਜੀ। ਸਤਿ ਸ੍ਰੀ ਅਕਾਲ ਮੇਰੇ ਸਾਰੇ YouTube channel ਦੇਖਣ ਵਾਲੇ ਮੇਰੇ ਸਾਰੇ ਭਰਾਵਾਂ ਨੂੰ ਤੇ ਮੇਰੇ ਲਹਿੰਦੇ ਚੜ੍ਹਦੇ punjab ਵਾਲੇ ਤੇ NRI ਭਰਾਵਾਂ ਨੂੰ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਵਾਹਿਗੁਰੂ ਕੀ ਅਰਦਾਸ ਕਰਦੇ ਹਾਂ ਬਈ ਸਭ ਦੇ ਘਰ ਪਰਿਵਾਰ ਤੰਦਰੁਸਤ ਤੇ ਚੜ੍ਹਦੀ ਕਲਾ 'ਚ ਹੋਣ। ਤੇ ਲਓ ਬਈ, ਅੱਜ ਆਪਾਂ ਜਿਹੜੀ ਵੀਡੀਓ ਲੈ ਕੇ ਆਏ ਆ, ਧਿਆਨ ਨਾਲ ਸੁਣ ਵੀ ਲਿਓ ਤੇ ਸਮਝ ਵੀ ਲਿਓ, ਠੀਕ ਹੈ? ਕਿਉਂਕਿ ਆਪਾਂ ਜੋ ਵੀ ਵੀਡੀਓ ਪਾਉਣੇ ਆ ਜਾਂ ਕੁਝ ਵੀ ਦੱਸਦੇ ਆ ਬਾਈ, ਜਮਾ ਪ੍ਰੋਪਰ ਦੱਸਦੇ ਆ। ਲੋਕਾਂ ਵਾਂਗੂ ਇਹ ਨਹੀਂ ਹੈਗਾ ਵੀ ਵਿੱਚੋਂ ਕੋਈ ਚੀਜ਼ ਰੱਖ ਕੇ ਜਾਂ ਅੱਧ ਪਚੱਧ ਕਰਕੇ, ਹਨਾ। ਸੋ ਆਪਾਂ ਬਾਈ ਪਹਿਲਾਂ ਗੁੜ ਦਾ ਵੀਡੀਓ ਪਾਈ ਸੀ ਨਾ, ਗੁੜ ਵਾਲੀ ਆਪਾਂ, ਤੇ ਉਹ ਆਪਾਂ ਹੁਣ ਸਮਾਨ ਲੈ ਕੇ ਆਏ ਆ ਕਿਸੇ ਭਰਾ ਨੇ ਆਪਣੇ ਬਣਵਾਉਣ ਵਾਸਤੇ, ਹਨਾ। ਤੇ ਸਮਾਨ ਆਪਾਂ ਲਿਆਂਦਾ ਉਹਦਾ ਤੇ ਬਣਾ ਕੇ ਦੇਵਾਂਗੇ। ਤੇ ਆਹ ਪਿਆ ਡੈਰੀ ਤੇ ਉਹ ਸਾਰਾ ਸਮਾਨ ਲਿਖਿਆ ਹੋਇਆ, ਠੀਕ ਹੈ। ਤੇ ਆਹ ਪਿਆ ਸਾਰਾ ਸਮਾਨ। ਹੁਣ ਤੁਹਾਨੂੰ ਸਾਰਾ ਸਮਾਨ ਦਿਖਾਉਣਾ ਮੈਂ, ਤੇ ਦੇਖ ਲਿਓ, ਤੇ ਬਣਾਉਣਾ ਕਿਵੇਂ ਆ ਉਹ ਵੀ ਤੁਹਾਨੂੰ ਦੱਸ ਦਾਂਗੇ, ਠੀਕ ਆ? ਆ ਜਾਓ। ਤੇ ਲੈ ਮਿੱਤਰੋ, ਆਹ ਹੈ ਸਾਰਾ ਸਮਾਨ ਬਾਈ। ਆਹ ਆਪਣਾ ਗੁੜ ਦਾ, ਆਹ ਆਪਣਾ ਪਾਣੀ ਦਾ, ਪਾਣੀ ਵੀ ਪਾਵਾਂਗੇ ਤੁਹਾਡੇ ਨਾਲ। ਤੇ ਹੁਣ ਆਹ ਚੀਜ਼ਾਂ ਆਪਾਂ ਸ਼ੇਅਰ ਕਰਦੇ ਆਂ, ਧਿਆਨ ਨਾਲ ਦੇਖੀ ਚੱਲਿਓ ਵੀ ਕੀ ਕੀ ਚੀਜ਼ ਹੈ, ਸਾਰੀਆਂ ਤੁਹਾਨੂੰ ਦਿਖਾਵਾਂਗੇ, ਠੀਕ ਆ। ਸਾਰਿਆਂ ਨਾਲੋਂ ਪਹਿਲਾਂ ਬਈ ਆਪਣੀ ਜਵੈਣ, ਠੀਕ ਹੈ। ਪਹਿਲੇ ਨੰਬਰ ਤੇ ਜਵੈਣ ਆ ਗਈ। ਫਿਰ ਆ ਗਈ ਵੀਰੇ ਦਾਲਚੀਨੀ 1 ਤੋਲਾ, ਠੀਕ ਆ। ਅਜਵਾਇਣ ਵੀ 1 ਤੋਲਾ ਹੀ ਸੀ। ਹੁਣ ਬਾਈ ਵੱਡੀ ਇਲਾਇਚੀ 1 ਤੋਲਾ। ਇਹਦਾ ਕੀ ਕਰਨਾ ਬਾਈ? ਇਹਦੇ ਜਿਹੜੇ ਬੀ ਹੁੰਦੇ ਨੇ ਉਹ ਕੱਢ ਲਿਓ, ਉਹ ਰਗੜ ਲਿਓ ਤੇ ਆਹ ਉੱਪਰਲਾ ਰਗੜ ਲਿਓ ਤੇ ਇਹਦੇ ਜਿਹੜਾ ਫੂਸ ਜਿਹਾ ਰਹਿ ਜੂਗਾ ਉਹ ਸਿੱਟ ਦਿਓ ਪਰਾਂ, ਠੀਕ ਹੈ। ਇਹ ਵੀ 1 ਤੋਲਾ ਬਾਈ। ਸੁੰਢ, ਸੁੰਢ ਵੀ ਬਾਈ 1 ਤੋਲਾ, ਠੀਕ ਹੈ। ਸੁੰਢ ਤੋਂ ਬਾਅਦ ਆ ਗਈ ਬਾਈ ਫਟਕੜੀ। ਹਾਂ, ਫਟਕੜੀ ਇਹ ਵੀ ਤਵੇ ਤੇ ਖਿੱਲ ਕਰਕੇ ਬਾਈ ਅੱਧਾ ਤੋਲਾ, ਠੀਕ ਹੈ। ਉਦੋਂ ਬਾਅਦ ਨਾਰਦਾਣਾ ਬਾਈ, ਨਾਰਦਾਣਾ, ਠੀਕ ਹੈ, ਇਹ ਵੀ 1 ਤੋਲਾ ਹੈ। ਸੌਂਫ, ਇਹ ਵੀ 1 ਤੋਲਾ ਹੈ। ਲੌਂਗ ਬਾਈ ਟੋਪੀ ਵਾਲੇ, 30 ਲੌਂਗ ਬਾਈ ਟੋਪੀ ਵਾਲੇ, ਠੀਕ ਹੈ। ਕਾਲੀ ਮਿਰਚ, ਇਹ ਵੀ 1 ਤੋਲਾ ਬਾਈ। ਤੇ ਕਾਲੀ ਮਿਰਚ ਉਦੋਂ ਬਾਅਦ ਆ ਗਿਆ ਜੰਗਲੀ ਪੁਦੀਨਾ, ਠੀਕ ਹੈ। ਇਹ ਜਿਹੜਾ ਬਾਈ ਆਪਾਂ ਜਿਹੜੀ ਪਿਪਲਾਮੈਂਟ ਪਾਉਣੀ ਆ ਹਨਾ, ਜਿਹੜੀ ਆਪਣੀ ਪਾਣੀ ਵਾਲੀ ਆ, ਤੇ ਉਹ ਬਾਈ ਇਹਦੇ ਵਿੱਚ ਲੱਗ ਗਈ, ਤਾਂ ਕਰਕੇ ਨਾ ਇਹ ਸਮੈਲ ਦਾ ਵੀ ਨਹੀਂ ਪਤਾ ਲੱਗ ਰਿਹਾ ਆਪਾਂ ਨੂੰ, ਕਿਉਂਕਿ ਪਿਪਲਾਮੈਂਟ ਦੀ ਤੁਹਾਨੂੰ ਪਤਾ ਸਮੈਲ ਬਾਹਲੀ ਹੁੰਦੀ ਆ ਨਾ, ਜਿਹੜੀ ਆਪਾਂ ਪਾਣੀ 'ਚ ਪਾਉਣੀ ਆ। ਬਾਈ ਜੰਗਲੀ ਪੁਦੀਨਾ, ਓਹੋ 15 ਪਾਊਡਰ ਹੀ ਬਣ ਕੇ ਉੱਡ ਗਿਆ ਜੀ। ਠੀਕ ਹੈ। ਉਦੋਂ ਬਾਅਦ ਆ ਗਈ ਵੀਰੇ ਕੋਜਾ ਮਿਸ਼ਰੀ। ਆਹ ਦੇਖੋ ਹੁਣ ਇਹਦੇ 'ਚ ਵੀ ਤੁਸੀਂ ਉਲਝ ਜਾਓਗੇ। ਆਹ ਆ ਗਈ ਕੋਜਾ ਮਿਸ਼ਰੀ ਬਾਈ। ਸੱਚ ਆਹ ਇੰਡੀਅਨ ਮੂਸਲੀ ਆ ਬਾਈ, ਤੇ ਇਹਦੇ 'ਚ ਆਪਣੀ ਇੱਕ ਚੀਜ਼ ਘੱਟ ਰਹਿ ਗਈ, ਜੰਗਲੀ ਪੁਦੀਨਾ। ਠੀਕ ਹੈ। ਕੋਜਾ ਮਿਸ਼ਰੀ, ਇੰਡੀਅਨ ਮੂਸਲੀ, ਚਾਂਦੀ ਵਰਕ, ਸੋਨਾ ਵਰਕ, ਦੇਸੀ ਸ਼ਹਿਦ, ਤੇ ਲੋਹ ਭਸਮ। ਠੀਕ ਹੈ। ਆਹ ਹੈ ਬਾਈ ਜੰਗਲੀ ਪੁਦੀਨਾ। ਠੀਕ ਹੈ। ਆਹ ਆ ਗਏ ਆਪਣੇ ਚਾਂਦੀ ਦੇ ਵਰਕ ਬਾਈ। ਠੀਕ ਹੈ। ਤੇ ਆਹ ਆ ਗਈ ਬਾਈ ਆਪਣੀ ਲੋਹ ਭਸਮ, ਆਹ ਆ ਗਈ ਆਪਣੀ ਬਾਈ ਬੰਗ ਭਸਮ। ਤੇ ਦਵਾਲ ਮਿਕਸ ਵੀ ਪਈ ਆਪਣੇ ਕੋਲੇ, ਦਿਖਾਉਣਾ ਤੁਹਾਨੂੰ, ਕਿਉਂਕਿ ਉਹ ਲਿਆਂਦੀ ਨਹੀਂ ਆਪਾਂ, ਕਿਉਂਕਿ ਪਈ ਸੀ ਆਪਣੇ ਕੋਲੇ। ਆਹ ਆ ਗਈ ਬਾਈ ਦਵਾਲ ਮਿਕਸ, ਹਮਦਰਦ ਦੀ ਦੁਆਲੇ ਮਿਕਸ। ਠੀਕ ਹੈ, ਜਵਾਰ ਵਾਲੀ ਇਹੋ ਜਿਹੀ ਹੁੰਦੀ ਆ ਬਾਈ ਇਹ। ਇਹ 'ਚ ਵੀ ਸਾਰਾ ਕੁਝ ਹੀ ਹੁੰਦਾ ਵੈਸੇ, ਚਾਂਦੀ ਵਰਕ ਸਾਰਾ ਟੋਟਲੀ ਸਮਾਨ ਹੀ ਹੁੰਦਾ ਹਨਾ। ਹੁਣ ਇਹ ਚੀਜ਼ਾਂ ਤਾਂ ਆਪਾਂ ਤੁਹਾਨੂੰ ਸਾਰੀਆਂ ਦਿਖਾਤੀਆਂ ਬਾਈ। ਠੀਕ ਹੈ। ਹੁਣ ਇਹ ਆਪਾਂ ਪਾ ਵੀ ਲਈਏ ਵਿੱਚ। ਇਹਦੇ 'ਚੋਂ ਸ਼ਹਿਦ ਆਪਣੇ ਕੋਲੇ ਘਰੇ ਪਿਆ ਸੀਗਾ ਬਾਈ, ਠੀਕ ਹੈ, ਤਾਂ ਕਰਕੇ ਨਹੀਂ ਆਪਾਂ ਲਿਆਂਦਾ ਸੀ। ਤੇ ਇਹ ਸਾਰੀਆਂ ਇੱਕ ਸੋਨੇ ਦੇ ਵਰਕ ਬਈ ਮਿਲੇ ਨਹੀਂ ਹੈਗੇ, ਤੇ ਉਹ ਵੀ ਲਿਆਉਣੇ ਆ ਬਾਈ 5 ਪੀਸ ਆਪਾਂ। ਠੀਕ ਹੈ, ਚਾਹੇ 3 ਪਾ ਲਿਓ ਚਾਹੇ 5 ਪਾ ਲਿਓ। ਠੀਕ ਹੈ। ਜਿਹੜੇ ਚਾਂਦੀ ਵਰਕ ਨੇ ਉਹ 10 ਪੀਸ ਨੇ। ਠੀਕ ਹੈ। ਹੁਣ ਆਪਾਂ ਚੀਜ਼ਾਂ ਗਿਣਦੇ ਹਾਂ, ਇਹਦੇ ਚੋਂ ਇੱਕ ਕੱਢ ਕੇ 19।
15, 16, 16, ਠੀਕ ਹੈ। ਇਹ ਆਪਾਂ ਇੱਕ ਸਾਈਡ ਕੱਢ ਕੇ ਠੀਕ। ਇਹ ਜੰਗਲੀ ਪੁਦੀਨਾ ਰਹਿ ਗਿਆ ਬਾਈ, ਸ਼ਾਇਦ ਇਹਦੇ 'ਚ ਨਾ ਹੋਵੇ, ਠੀਕ ਆ। ਉਹ ਆਪਾਂ ਪਾਣੀ ਵਾਲੇ 'ਚ ਬਾਅਦ 'ਚ ਦੇਖਾਂਗੇ, ਨਾਲੇ ਤੁਹਾਨੂੰ ਪਾਣੀ ਵਾਲਾ ਵੀ ਸਾਰਾ ਸਿਸਟਮ ਦੱਸਾਂਗੇ, ਠੀਕ ਆ। ਆਹ ਤਾਂ ਹੋ ਗਿਆ ਸਾਰਾ ਆਪਣਾ ਸਮਾਨ, ਠੀਕ ਆ ਮਿੱਤਰ ਪਿਆਰੋ। ਤੇ ਹੁਣ ਗੱਲ ਕਰਦੇ ਹਾਂ ਆਪਾਂ ਗੁੜ ਦੀ, ਠੀਕ ਆ, ਵੀ ਗੁੜ ਕਿਹੜਾ ਚਾਹੀਦਾ ਆਪਾਂ ਨੂੰ। ਆਹ ਦੇਖੋ ਬਾਈ, ਆਪਾਂ ਆਹ ਗੁੜ ਲਿਆਂਦਾ, ਪੁਰਾਣਾ ਗੁੜ ਆ, ਠੀਕ ਆ। 100 ਰੁਪਏ ਕਿੱਲੋ ਦਿੱਤਾ ਬਾਈ ਆਪਾਂ ਨੂੰ, ਤੇ ਕਿੱਲੋ ਲਿਆਂਦਾ ਆਪਾਂ। ਬਣਾਉਣਾ ਇਹ ਆਪਾਂ ਪਾਈਆ ਹੀ ਹੈ, ਕਿਉਂਕਿ ਇਹਨੂੰ ਆਪਾਂ ਰੱਖ ਲਾਂਗੇ ਸਟੋਰ ਕਰਕੇ, ਅੱਗੇ ਗਾਂਹ ਸੀਜ਼ਨ ਆ ਆਪਾਂ ਨੂੰ ਕੰਮ ਦੇ ਜੂਗਾ, ਠੀਕ ਹੈ। ਇਹ 'ਚ ਨਾ ਦੋ ਤਿੰਨ ਤਰ੍ਹਾਂ ਦਾ ਗੁੜ ਹੁੰਦਾ, ਦੇਖੋ ਜਮਾ ਕਾਲਾ ਗੁੜ ਹੈ, ਠੀਕ ਹੈ। ਆਹ ਦੇਖੋ, ਇਹਦੇ 'ਚ ਇੱਕ ਬਰਫੀ ਗੁੜ ਵੀ ਆਉਂਦਾ ਬਾਈ, ਤੇ ਆਪਾਂ ਇਹ ਸਪੈਸ਼ਲ ਕਹਿ ਕੇ ਲਿਆਂਦਾ। ਉਹਨੇ ਆਪਾਂ ਨੂੰ 4-5 ਸਾਲ ਪੁਰਾਣਾ ਗੁੜ ਕਿਹਾ, ਚੱਲ 2-3 ਸਾਲ ਪੁਰਾਣਾ ਹੋਵੇ ਉਹ ਵੀ ਬਹੁਤ ਆ, ਹਨਾ। ਆਹ ਦੇਖੋ, ਨਾਲੇ ਸਾਫ਼ ਗੁੜ ਆ ਬਈ, ਖਾ ਕੇ ਦੇਖਿਆ ਸੀ, ਕੋਈ ਇਹ 'ਚ ਖਟਾਸ ਨਹੀਂ, ਕੁਛ ਨਹੀਂ। ਕਿਉਂਕਿ ਇੱਕ ਆਪਾਂ ਨੂੰ ਨਾ ਲਿਕਵਿਡ ਜਿਹਾ ਗੁੜ ਦੇ ਦਿੰਦੇ ਨੇ ਉਹ, ਤੇ ਉਹਦੇ 'ਚ ਬਈ ਐਂ ਲੱਗਦਾ ਜਿਵੇਂ ਇਮਲੀ ਉਮਲੀ ਜੀ ਨਹੀਂ ਮਿਕਸ ਹੁੰਦੀ, ਹਨਾ, ਉਹ ਖੱਟ ਮਿੱਠਾ ਜਿਹਾ ਹੁੰਦਾ। ਉਹ ਨਾ ਕਦੇ ਲਿਆਇਓ ਭਰਾ ਬਣ ਕੇ, ਜਾਂ ਤਾਂ ਇਹ ਲਿਆਇਓ ਜਾਂ ਬਰਫੀ ਵਾਲਾ ਗੁੜ ਲਿਆਇਓ, ਠੀਕ ਹੈ। ਤੇ ਪੁਰਾਣਾ ਗੁੜ ਲਿਆਇਓ, ਇਹ ਵੱਡੀਆਂ ਦੁਕਾਨਾਂ ਥੋਕ ਵਾਲੀਆਂ ਤੋਂ ਵੀ ਮਿਲ ਜਾਂਦਾ, ਜਿਹੜੇ ਦਾਰੂ ਦੂਰੂ ਮਾੜੀ ਮੋਟੀ ਪਾਉਂਦੇ ਆ, ਉਹਦੇ ਵਾਸਤੇ ਲਿਆ ਕੇ ਰੱਖਦੇ ਆ ਪੁਰਾਣਾ ਗੁੜ, ਠੀਕ ਆ। ਹੁਣ ਇਹਨੂੰ ਬਣਾਉਣ ਦੀ ਵਿਧੀ ਤੁਹਾਨੂੰ ਸਾਰੇ ਭਰਾਵਾਂ ਨੂੰ ਪਤਾ ਹੀ ਆ, ਹਨਾ। ਬਾਕੀ ਇਹ ਤੁਸੀਂ ਸਾਰੇ ਭਰਾ ਆਪਣੇ ਸਿਆਣੇ ਹੋ। ਤੇ ਹੁਣ ਆਪਾਂ ਗੱਲ ਕਰਦੇ ਹਾਂ ਬਾਈ ਦੂਸਰ ਵਾਲੇ ਜਾਨਵਰ ਕੱਢਣ ਦੀ, ਠੀਕ ਹੈ। ਜਿਹੜੇ ਦੂਸਰ ਵਾਲੇ ਜਾਨਵਰ ਨੇ ਬਾਈ, ਉਹ ਤੁਸੀਂ ਐ ਹਿਸਾਬ ਲਾ ਲਓ, ਹੁਣ ਭਰਾਵਾਂ ਨੇ ਤਾਂ ਕੱਢ ਰੱਖੇ ਨੇ, ਬਹਿਰੀ ਬਾਜ ਬਹੁਤ ਪੈਂਦਾ, ਹਨਾ। ਉਹਦਾ ਬਾਈ ਇੱਕੋ ਹੀ ਹੱਲ ਹੈ, ਆਤਿਸ਼ਬਾਜ਼ੀ, ਠੀਕ ਆ। ਆਤਿਸ਼ਬਾਜ਼ੀਆਂ ਲਿਆਓ, ਜਿਹੜੀਆਂ ਗੋਲ ਵਾਲੀਆਂ, ਹੁਣ ਵਾਲੀਆਂ ਦੇਸੀ ਜੁਗਾੜ ਵਾਲੀਆਂ ਚੱਲਦੀਆਂ, ਉਹ ਆਤਿਸ਼ਬਾਜ਼ੀਆਂ ਲਿਆਓ, ਉਹਦੇ ਨਾਲ ਨਾ ਡਰ ਜਾਂਦਾ। ਆਪਣਾ ਆਹ 4-5 ਦਿਨ ਪਹਿਲਾਂ ਰੱਤਾ ਬੱਚਾ ਬਈ ਬਹੁਤ ਚੰਗਾ ਉੱਡਦਾ ਸੀਗਾ, 4:30 ਵਜੇ ਆਇਆ ਤੇ ਲੈ ਗਿਆ। ਆਤਿਸ਼ਬਾਜ਼ੀ ਚਲਾਈ ਬਈ, ਨਾਲ ਦੀ ਨਾਲ ਉਹਨੇ ਛੱਡਤਾ, ਪਰ ਉਹ ਵਿਚਾਰਾ ਡਿੱਗਿਆ ਹੀ ਇਹੋ ਜਿਹੀ ਦੂਰ ਸੀ ਕਣਕ 'ਚ, ਜਿੱਥੋਂ ਲੱਭਿਆ ਹੀ ਨਹੀਂ ਹੈਗਾ ਸਾਨੂੰ। ਹੁਣ ਇਹ ਵਾਹਿਗੁਰੂ ਨੂੰ ਪਤਾ ਵੀ ਵਿਚਾਰਾ ਮਰ ਗਿਆ ਸੀ ਜਾਂ ਕਿਵੇਂ ਸੀ, ਕਿਉਂਕਿ ਉੱਤੋਂ ਗੋਲੀ ਵਾਂਗੂ ਹੀ ਆਇਆ, ਇੱਟ ਵਾਂਗੂ, ਠੀਕ ਹੈ। ਜੇ ਬਚਿਆ ਹੁੰਦਾ ਤਾਂ ਬਈ ਉਹ ਪਰ ਪੁਰ ਮਾਰਦਾ, ਪਰ ਉਹਨੇ ਕੁਝ ਨਹੀਂ ਮਾਰਿਆ ਵਿਚਾਰੇ ਨੇ। ਸੋ ਇਹਦਾ ਹੱਲ ਇਹੀ ਹੈ, ਜਿਹੜੀਆਂ ਅਪ੍ਰੈਲ ਵਾਲੀਆਂ ਬਾਜ਼ੀਆਂ ਆਪਾਂ ਨੂੰ ਕੱਢਣੇ ਜ਼ਰੂਰ ਪੈਣਗੇ ਬਾਈ, ਮਜਬੂਰੀ ਆਪਣੀ ਵੀ, ਹਨਾ। ਉਹਦੇ ਕਰਕੇ ਤੁਸੀਂ ਆਤਿਸ਼ਬਾਜ਼ੀਆਂ ਲੈ ਆਇਓ। ਜਿਹੜੇ ਦੂਸਰ ਵਾਲੇ ਕਬੂਤਰ ਨੇ, ਲਾਉਣੇ ਕਿਵੇਂ ਨੇ? ਪਹਿਲਾਂ ਤਾਂ ਉਹਨੂੰ 2-3 ਦਿਨ ਇਹ ਗੁੜ ਬਣਿਆ ਹੋਇਆ ਲਾਇਓ, ਠੀਕ ਹੈ। 2 ਜਾਂ 3 ਦਿਨ ਉਹਨੂੰ ਗੁੜ ਲਾ ਕੇ ਧੁੱਪੇ ਪਾਇਓ, ਘੰਟਾ ਘੰਟਾ ਗੁੜ ਦੇ ਕੇ ਛੋਲੇ ਦਾਣੇ ਜਿੰਨਾ, ਨਾਲ ਬਈ 5-7 ml ਪਾਣੀ ਦੇ ਕੇ ਉਹਨੂੰ ਘੰਟਾ ਘੰਟਾ ਧੁੱਪੇ ਬਿਠਾਉਣਾ, ਬਾਹਲਾ ਟਾਈਮ ਨਹੀਂ ਬਿਠਾਉਣਾ। ਘੰਟਾ ਧੁੱਪੇ ਬਿਠਾਤਾ ਬਹੁਤ ਹੈ, ਜਦੋਂ ਚੜ੍ਹਦਾ ਸੂਰਜ ਹੁੰਦਾ ਉਦੋਂ ਘੰਟਾ ਕੁ ਲਵਾਤੀ ਬਹੁਤ ਹੈ ਧੁੱਪ। 3 ਦਿਨ ਧੁੱਪ ਲਵਾਉਣੀ ਹੈ, ਠੀਕ ਹੈ। ਨਾਲੇ ਉਹਨੂੰ ਛਤਰੀ ਦਾ ਪੱਕਾ ਕਰਨਾ। ਤੇ ਜਦੋਂ ਆਪਾਂ ਦੂਸਰ ਵਾਲੇ ਉਡਾਉਣੇ ਨੇ ਬਾਈ, ਠੀਕ ਹੈ, ਛਤਰੀ ਡੇਗ ਕੇ ਉਡਾਉਣੇ ਨੇ ਆਪਾਂ, ਕਿਉਂਕਿ ਦੂਸਰਾਂ 'ਚ ਤੁਹਾਨੂੰ ਪਤਾ ਬਾਈ, ਜੇ ਆਪਣੇ ਘਰੇ ਖੜ੍ਹੀ ਛਤਰੀ 'ਤੇ ਆਪਾਂ ਕਬੂਤਰ ਉਡਾਵਾਂਗੇ, ਆਪਣਾ ਬਾਹਰ ਜਾ ਕੇ ਕਬੂਤਰ ਨਹੀਂ ਬਹਿੰਦਾ ਬਾਈ, ਕਿਉਂ ਕਬੂਤਰ ਆਪਾਂ ਨੂੰ ਬਹੁਤ ਜ਼ਿਆਦਾ ਤੰਗ ਕਰਦਾ।
ਸੋ ਇਹਦੇ ਕਰਕੇ ਜਦੋਂ ਵੀ ਦੂਸਰ ਵਾਲੇ ਕੱਢਣੇ ਆ, ਛਤਰੀ ਡੇਕ ਕੇ ਉਡਾਓ, ਤੇ ਜਦੋਂ ਤੁਹਾਨੂੰ ਪਤਾ ਲੱਗ ਜੇ ਵੀ ਜਾਨਵਰ ਹੁਣ ਸਾਡਾ ਪੂਰਾ ਜ਼ੋਰ ਲਾ ਗਿਆ, ਹੁਣ ਬੈਠੂਗਾ, ਠੀਕ ਹੈ, ਤੇ ਉਦੋਂ ਜਾਨਵਰ ਨੂੰ ਛਤਰੀ ਲਾ ਕੇ ਉੱਤੇ ਜਿਹੜਾ ਵੀ kabutar, ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਵੀ ਰੰਗ ਲਾ ਲਿਓ, ਇੱਕ kabutar ਨੂੰ ਲਾਲ ਕਰ ਲਿਓ ਜਾਂ ਹਰਾ ਕਰ ਲਿਓ, ਜਾਂ ਕੋਈ ਨੀਲਾ ਪੱਠਾ ਹੁੰਦਾ ਆਪਣੇ ਕੋਲੇ ਉਹ ਲੈ ਲਿਓ। ਇੱਕੋ kabutar ਨੂੰ ਛਤਰੀ 'ਤੇ ਬੰਨ੍ਹ ਕੇ ਭੜਕਾਇਓ ਵੀ ਉਹਨੂੰ ਪਤਾ ਲੱਗ ਜੇ ਵੀ ਮੇਰੀ ਛਤਰੀ ਆ, ਵੀ ਮੈਂ ਹੁਣ ਬਹਿਣਾ, ਵੀ ਮੇਰਾ ਮਾਲਕ ਕਹਿੰਦਾ ਬਹਿ ਜਾ, ਠੀਕ ਆ। ਆਵਾਜ਼ 'ਤੇ ਲਾਉਣਾ ਲਾ ਸਕਦੇ ਹੋ, ਪਰ ਅੱਜ ਕੱਲ੍ਹ ਤੁਹਾਨੂੰ ਪਤਾ ਬਈ ਘੁੰਗਰੂ ਵੀ ਆਪਣੇ ਬੈਨ ਨੇ ਤੇ ਬਾਜ਼ ਦਾ ਵੀ ਕੋਈ ਫਾਇਦਾ ਨਹੀਂ, ਹੈ ਨਾ। ਸੋ ਇਹਦੇ ਕਰਕੇ ਮੇਰੀ ਇਹੀ, ਠੀਕ ਹੈ। ਤੇ ਦੂਸਰ ਵਾਲੇ ਨੂੰ ਬਈ ਜਦੋਂ ਉਹਦਾ ਜ਼ੋਰ ਲੱਗ ਗਿਆ ਉਦੋਂ ਬਿਠਾਉਣਾ। ਤੇ ਇੱਕ ਆਪਾਂ ਤੁਹਾਨੂੰ ਪਤਾ ਬਈ ਜਿਹੜੇ ਦੂਸਰ 'ਚ ਕੱਢਣੇ ਹੁੰਦੇ ਆ, ਉਹ ਆਪਾਂ ਜਨਵਰੀ ਦੇ ਲਾਸਟ ਜਿਹੇ 'ਚ ਹੀ ਪੱਟ ਦਿੰਦੇ ਆ, ਹੈ ਨਾ, ਕਿਉਂਕਿ ਜਿਹੜੇ ਆਪਣੇ ਕਹਿਰ ਵਾਲੇ ਨੇ, ਗਰਮੀ ਵਾਲੇ, ਲੋ ਵਾਲੇ kabutar ਨੇ, ਉਹ ਆਪਣੀ ਫਰਵਰੀ 15 ਤੋਂ ਲੈ ਕੇ 20 ਦੇ ਵਿੱਚ ਵਿੱਚ ਆਪਾਂ ਪੱਟ ਦਿੰਦੇ ਹਾਂ। ਆਪਣੇ ਜਾਨਵਰ ਪੱਟੇ ਹੋਏ ਨੇ, ਠੀਕ ਹੈ, ਅੰਦਰਲੀਆਂ ਰਹਿੰਦੀਆਂ ਨੇ, ਬਾਹਰਲੀਆਂ ਪੂਰੀਆਂ ਹੋ ਗਈਆਂ। ਤੇ ਜਿਹੜੇ ਆਪਾਂ ਦੂਸਰਾ ਛੱਡਣੇ ਨੇ, ਉਹ ਆਪਣੇ ਸਾਰੇ ਬੱਚੇ ਨੇ ਬਈ ਚੀਕ ਦੇ, ਠੀਕ ਹੈ। ਕਿਸੇ ਨੇ ਹਜੇ ਇੱਕ ਕਲੀ ਝਾੜੀ ਆ, ਕਿਸੇ ਨੇ ਹਜੇ ਝਾੜੀ ਨਹੀਂ, ਵੀ ਚੱਲ ਆਪਾਂ ਨੂੰ ਅਪ੍ਰੈਲ ਅਪ੍ਰੈਲ ਦਿਖਾ ਜਾਣਗੇ। ਐਤਕੀ ਥੋੜ੍ਹਾ ਜਿਹਾ ਆਪਣੇ ਬਈ ਬੱਚੇ ਬਹੁਤ ਮਰ ਗਏ ਸੀ, ਮੇਰੇ ਸੱਟ ਲੱਗਣ ਕਰਕੇ ਧਿਆਨ ਨਹੀਂ ਦਿੱਤਾ ਗਿਆ, ਇਸ ਕਰਕੇ ਆਪਾਂ ਨੂੰ ਹੁਣ ਬਈ ਛੋਟੇ ਬੱਚੇ ਵੀ ਪੱਟੇ ਨੇ ਆਪਾਂ, ਠੀਕ ਹੈ। ਜਿਹੜੇ ਚਾਰ ਚਾਰ ਪੰਜ ਪੰਜ ਕਲੀਆਂ ਰਹਿੰਦੀਆਂ ਸੀ ਉਹ ਪੱਟ ਕੇ ਸਾਰੇ ਬੱਚੇ ਉਹੀ ਨੇ। ਪਿਛਲੀ ਵਾਰ ਵਾਲਾ ਆਪਣੇ ਕੋਲੇ kabutar ਇੱਕ ਦੋ ਹੀ ਨੇ, ਕਿਉਂਕਿ ਜਿੰਨੀਆਂ ਬਾਜ਼ੀਆਂ ਛੱਡੇ ਸੀ ਬਈ ਸਾਰੇ kabutar ਆਪਣਾ ਇੱਕ ਵੀ ਨਹੀਂ ਲੱਭਿਆ ਸੀ, ਸਾਰੇ ਗਵਾਚੇ ਹੀ ਸੀਗੇ, ਠੀਕ ਆ। ਆਪਾਂ 6, ਹਾਂ 6 ਪਤਾ ਨਹੀਂ 7 ਬਾਜ਼ੀਆਂ ਛੱਡੀਆਂ ਨੇ, ਸੱਤਾਂ 'ਚੋਂ ਇੱਕ ਵੀ kabutar ਨਹੀਂ ਆਪਣਾ ਵਾਪਸ ਮਿਲਿਆ, ਸਾਰੇ ਗਵਾਚੇ ਹੀ ਨੇ, ਠੀਕ ਹੈ। ਸੋ ਦੂਸਰ ਵਾਲੇ ਦਾ ਇਹ ਹੋ ਗਿਆ ਬਾਈ, ਜਦੋਂ kabutar ਉੱਡ ਕੇ ਆਉਂਦਾ, ਸੰਭਾਲ ਆਪਣੀ ਇੱਥੇ ਸ਼ੁਰੂ ਹੁੰਦੀ ਹੈ। ਜਦੋਂ kabutar ਆਪਣਾ ਛਤਰੀ 'ਤੇ ਆ ਗਿਆ, ਉਹਨੂੰ 10-15 ਮਿੰਟ ਬੈਠਾ ਰਹਿਣ ਦਿਓ। ਉਦੋਂ ਬਾਅਦ ਉਹਨੂੰ ਚੱਕ ਕੇ ਖੁੱਡੇ 'ਚ ਕਰੋ, ਖੁੱਡੇ 'ਚੋਂ ਚੱਕ ਕੇ ਉਹਨੂੰ ਪਿੰਜਰੇ 'ਚ ਜਾਂ ਆਪਣੀ ਡੋਲੀ 'ਚ ਲਿਆਓ। ਲਿਆ ਕੇ ਪਹਿਲਾਂ ਉਹਨੂੰ ਰੈਸਟ ਦਵਾਓ, ਸਾਹ ਦਵਾਓ। ਫਿਰ ਤੁਸੀਂ ਕੀ ਕਰਨਾ, ਪਾਣੀ ਲੈ ਲੈਣਾ ਬਾਈ, ਠੀਕ ਹੈ, ਮਤਲਬ ਤਾਜ਼ਾ ਪਾਣੀ ਲੈਣਾ, ਉਹਦੀ ਨੋਕ ਲਵਾਉਣੀ ਆ ਥੋੜ੍ਹੀ ਜਿਹੀ। ਇਹ ਨਹੀਂ ਹੈਗਾ ਵੀ ਤੁਸੀਂ ਰੱਜਵਾਂ ਪਾਣੀ ਪਿਆ ਦਿਓ, ਠੀਕ ਹੈ, ਜਮਾਂ ਨੋਕ ਲਵਾਉਣੀ ਹੈ, ਮਾੜੀ ਜਿਹੀ ਨੋਕ ਲਵਾ ਕੇ ਪਾਣੀ ਚੱਕ ਲੈਣਾ। ਫਿਰ ਉਹਨੂੰ 10-15 ਮਿੰਟਾਂ ਬਾਅਦ ਦੇਖਣਾ ਵੀ ਪਾਣੀ ਉਹ ਖਿੱਚ ਗਿਆ। ਜਦੋਂ ਪਾਣੀ ਖਿੱਚ ਗਿਆ, ਫਿਰ ਉਹਨੂੰ ਇੱਕ ਨੋਕ ਲਵਾਉਣੀ ਆ ਥੋੜ੍ਹੀ ਜਿਹੀ, ਠੀਕ ਹੈ। ਐਂ ਕਰਕੇ ਬਾਈ ਦੋ ਤਿੰਨ ਨੋਕਾਂ ਲਵਾਓਗੇ, ਐਟੋਮੈਟਿਕ ਤੁਸੀਂ ਥੱਲੋਂ ਜਾਨਵਰ ਦੇਖ ਲਿਓ ਤੁਹਾਡਾ ਪੂਰਾ ਹੋ ਜਾਊਗਾ, ਠੀਕ ਹੈ। ਕਿਉਂਕਿ kabutar ਜਦੋਂ ਜ਼ੋਰ ਲਾ ਕੇ ਆਉਂਦਾ, ਥੱਲੋਂ ਸੁੱਕ ਜਾਂਦੇ ਆ, ਹੱਡੀ ਕਾਲੀ ਹੋਈ ਹੁੰਦੀ ਹੈ। ਪਰ ਇਹ ਸਾਰਾ ਕੁਝ ਪਾਣੀ ਨੇ ਰਿਕਵਰ ਕਰਨਾ ਬਈ। ਜੇ ਤੁਸੀਂ ਪਾਣੀ ਸਹੀ ਢੰਗ ਨਾਲ ਦਿਓਗੇ, ਤੁਹਾਡਾ ਜਾਨਵਰ, ਠੀਕ ਆ, ਵਾਪਸ ਆਪਣੇ ਵੇਟ 'ਚ ਆ ਜਾਊਗਾ ਬਈ, ਤੜਕੇ ਨੂੰ ਵੀ ਉੱਡਣ ਨੂੰ ਉਹ ਤਿਆਰ ਹੁੰਦਾ। ਤੇ ਜੇ kabutar ਕਈ ਵਾਰੀ ਬਾਹਲਾ ਜ਼ੋਰ ਲਾ ਜੇ, ਫੇਰ ਵੀ ਜਿਹੜਾ ਆਪਣਾ ਇਹ ਗੁੜ ਆ ਬਈ, ਇਹ ਕੰਮ ਕਰਦਾ। ਕਈ ਵਾਰੀ ਆਪਣੇ kabutar ਠੰਡੇ ਜਿਹੇ ਹੋ ਕੇ ਬਹਿਣ ਲੱਗ ਜਾਂਦੇ ਨੇ, ਹਨਾ, ਸੁਸਤ ਜਿਹੇ ਹੋ ਕੇ, ਉਹਨੂੰ ਵੀ ਦੇ ਸਕਦੇ ਹੋ ਬਈ। ਇਹ ਗੁੜ ਦੇ ਬਈ ਫਾਇਦੇ ਹੀ ਫਾਇਦੇ ਨੇ, ਨੁਕਸਾਨ ਕੋਈ ਵੀ ਨਹੀਂ, ਠੀਕ ਆ। ਕਿਉਂਕਿ ਆਪਾਂ ਤਾਂ ਬਈ ਜਿਹੜੀ ਚੀਜ਼ ਦੱਸਦੇ ਹਾਂ, ਦਿਲ ਖੋਲ੍ਹ ਕੇ ਦੱਸਦੇ ਹਾਂ, ਲੋਕਾਂ ਵਾਂਗੂ ਨਹੀਂ ਹੈਗਾ ਵੀ ਵਿੱਚੋਂ ਕੁਛ ਲੁਕੋ ਰੱਖ ਲਾਂਗੇ। ਆਪਾਂ ਕੁਛ ਨਹੀਂ ਲੁਕੋ ਰੱਖਿਆ। ਪਰ ਇੱਕ ਹੱਥ ਜੋੜ ਕੇ ਬੇਨਤੀ ਸਾਰੇ ਭਰਾਵਾਂ ਨੂੰ, ਮੈਸੇਜਾਂ 'ਚ ਨਾ ਕਿਹਾ ਕਰੋ ਵੀ ਯਾਰ ਮੈਨੂੰ ਇਹਦੀ ਗੁੜ ਦੀ ਫੋਟੋ ਭੇਜ ਦੇ, ਹਨਾ, ਐਂ ਕਰਦੇ ਬਾਹ ਕਰਦੇ, ਮੈਨੂੰ ਇਕੱਲੇ ਨੂੰ ਭੇਜ ਦੇ ਜਾਂ ਮੈਨੂੰ ਦੱਸ ਦੇ। ਕਿਉਂਕਿ ਭਰਾ ਮੇਰੇ ਮੈਂ ਵੀ ਯਾਰ ਕੰਮਕਾਰ ਵਾਲਾ ਇਕੱਲਾ ਬੰਦਾ, ਜਾਨਵਰ ਵੀ ਸਾਂਭਣੇ ਹੁੰਦਾ, ਘਰ ਦਾ ਵੀ ਦੇਖਣਾ ਹੁੰਦਾ, ਠੀਕ ਆ। ਹੁਣ ਇਕੱਲੇ ਇਕੱਲੇ ਨੂੰ ਨਹੀਂ ਯਾਰ, ਆਪਾਂ ਚੈਨਲ ਹੀ ਤੁਹਾਡੇ ਭਰਾਵਾਂ ਕਰਕੇ ਬਣਾਇਆ। ਉਹੀ ਗੱਲ, ਵੀਡੀਓ ਕਹਿੰਦੇ ਅਸੀਂ ਦੇਖਣੀ ਨਹੀਂ, ਬਸ ਸਾਨੂੰ ਤੂੰ ਸਿੱਧਾ ਹੀ ਭੇਜ ਦੇ।
ਯਾਰ ਮੈਂ ਕੋਈ ਤੁਹਾਡੇ ਤੋਂ ਪੈਸੇ ਤਾਂ ਨਹੀਂ ਮੰਗ ਰਿਹਾ ਜਾਂ ਕੁਛ ਤਾਂ ਨਹੀਂ ਕਰ ਰਿਹਾ, ਠੀਕ ਆ, ਤੁਹਾਡੀ ਹੈਲਪ ਹੀ ਕਰ ਰਿਹਾ ਨਵੇਂ ਭਰਾਵਾਂ ਦੀ। ਸੋ ਭਰਾ ਬਣ ਕੇ ਮੇਰੀ ਵੀ ਇੰਨੀ ਹੈਲਪ ਕਰਿਆ ਕਰੋ, ਕੋਈ ਵੀਡੀਓ ਪੂਰੀ ਦੇਖ ਲਿਆ ਕਰੋ ਤੇ ਗਾਂਹ ਸ਼ੇਅਰ ਕਰ ਦਿਆ ਕਰੋ। ਮੈਂ ਸਿਰਫ ਤੁਹਾਨੂੰ ਇੰਨਾ ਹੀ ਕਹਿਣਾ, ਕੋਈ ਆਪਾਂ ਤੁਹਾਡੇ ਤੋਂ ਪੈਸੇ ਨਹੀਂ ਮੰਗਦੇ। ਇਹ ਵੀ ਆਪਾਂ ਨੂੰ ਇੱਕ ਭਰਾ ਨੇ ਗੁੜ ਦਾ ਕਿਹਾ ਸੀ ਵੀ ਬਾਈ ਮੈਨੂੰ ਬਣਾ ਕੇ ਦੇ ਦੇ, ਕੋਈ ਬਾਹਲਾ ਵੱਡਾ ਖਰਚਾ ਨਹੀਂ ਹੈਗਾ, ਠੀਕ ਹੈ। ਸਾਰਾ ਤੁਸੀਂ ਐਂ ਹਿਸਾਬ ਲਾ ਲਓ ਵੀ ਸਾਰਾ ਹੀ ਮੇਰਾ ਜ਼ੋਰ ਲਾ ਕੇ 1500-1700 ਰੁਪਏ ਦੇ ਹਿਸਾਬ ਨਾਲ ਲਾ ਲਓ, ਠੀਕ ਹੈ, ਇਹਦਾ ਖਰਚਾ ਆਪਣਾ, ਠੀਕ ਹੈ। ਤੇ 1000 1100 ਹੀ ਆਪਣਾ ਪਾਣੀ ਦਾ, ਠੀਕ ਹੈ। ਜੇ ਕਿਸੇ ਭਰਾ ਨੇ ਬਣਵਾਉਣਾ ਵੀ ਹੋਇਆ ਤਾਂ ਆਪਣੇ ਨਾਲ ਮੈਸੇਜ ਕਰ ਲਿਓ ਬਈ ਇੰਸਟਾਗ੍ਰਾਮ 'ਤੇ, ਆਪਾਂ ਬਣਾ ਕੇ ਵੀ ਭੇਜ ਦਾਂਗੇ, ਠੀਕ ਹੈ। ਜਿੰਨਾ ਕੁ ਖਰਚਾ ਹੋਊਗਾ ਬਈ ਉਹ ਤੁਹਾਨੂੰ ਮੈਂ ਦੱਸ ਹੀ ਦਿੱਤਾ। ਕੋਈ ਆਪਾਂ ਲੋਕਾਂ ਨੂੰ 20-25 ਹਜ਼ਾਰ ਦਾ ਗੁੜ ਨਹੀਂ ਬਣਾਉਂਦੇ, ਇਹੀ ਗੁੜ ਹੁੰਦੇ ਨੇ, ਠੀਕ ਹੈ। ਤੇ ਸਿਰੇ ਵਾਲਾ ਜਮ੍ਹਾਂ ਗੁੜ ਆ, ਤੁਸੀਂ ਕਮੈਂਟ ਪੜ੍ਹ ਲਿਓ। ਪਿਛਲੀ ਵਾਰ ਇੱਕ ਭਰਾ ਨੇ ਆਪਣੇ ਇਹ ਗੁੜ ਬਣਾਇਆ ਸੀ, ਕਈਆਂ ਨੇ ਬਣਾਇਆ ਸੀ, ਪਰ ਦੱਸਿਆ ਆਪਾਂ ਨੂੰ ਇੱਕੋ ਹੀ ਭਰਾ ਨੇ ਆ ਵੀ ਬਈ ਮੈਂ ਗੁੜ ਬਣਾਇਆ ਸੀ, ਰਿਜ਼ਲਟ ਬਹੁਤ ਸੋਹਣਾ, ਠੀਕ ਹੈ। ਇਹ ਕਬੂਤਰ ਨੂੰ ਕੱਢਣ ਤੋਂ ਪਹਿਲਾਂ ਵੀ ਲੱਗ ਜਾਂਦਾ ਬਈ, ਜਾਂ ਕਬੂਤਰ ਆਪਣਾ ਜ਼ੋਰ ਲਾ ਕੇ ਆਵੇ ਉਦੋਂ ਵੀ ਲੱਗ ਜਾਂਦਾ, ਤੇ ਇਹ ਦੂਸਰਾ ਵਾਲੀ ਬਾਜੀ 'ਚ ਵੀ ਲੱਗ ਜਾਂਦਾ, ਠੀਕ ਹੈ। ਤੇ ਕਹਿਰ ਵਾਲਾ ਜਿਹੜਾ ਉਹ ਆਪਾਂ ਤੁਹਾਨੂੰ ਅਲੱਗ ਦੱਸਾਂਗੇ, ਠੀਕ ਹੈ। ਤੇ ਤੁਹਾਨੂੰ ਅੱਜ ਨਾਲੇ ਤਾਂ ਗੁੜ ਦਾ ਸਾਰਾ ਸਮਾਨ ਦਿਖਾਤਾ, ਨਾਲੇ ਦੱਸਤਾ ਬਈ, ਤੇ ਨਾਲੇ ਆਪਾਂ ਦੂਸਰ ਵਾਲੇ ਜਾਨਵਰਾਂ ਬਾਰੇ ਵੀ ਤੁਹਾਨੂੰ ਦੱਸਤਾ। ਸੋ ਹੱਥ ਜੋੜ ਕੇ ਬੇਨਤੀ ਹੈ, ਵੀਡੀਓ ਨੂੰ ਪੂਰੀ ਦੇਖ ਕੇ ਗਾਂਹ ਸ਼ੇਅਰ ਕਰ ਦਿਆ ਕਰੋ ਮੇਰੇ ਭਰਾ, ਇੰਨੀ ਕੀ ਸਪੋਰਟ ਕਰ ਦਿਓ ਆਪਣੀ, ਜੇ ਦਿਲੋਂ ਪਿਆਰ ਕਰਦੇ ਆ। ਜਿਹੜੇ ਜਿਹੜੇ ਭਰਾ ਦਿਲੋਂ ਪਿਆਰ ਕਰਦੇ ਆ, ਵੀਡੀਓ ਨੂੰ ਗਾਂਹ ਸ਼ੇਅਰ ਕਰਨਗੇ, ਠੀਕ ਹੈ, ਤੇ ਵਧੀਆ ਲਾਈਕ ਕਰਕੇ ਕਮੈਂਟ ਕਰਨਗੇ। ਲਵ you ਆ ਸਾਰੇ ਭਰਾਵਾਂ ਨੂੰ, ਜਿਉਂਦੇ ਵਸਦੇ ਰਹੋ।